ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Real Queens World ਤੇ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅੱਜ ਅਸੀਂ ਤੁਹਾਡੇ ਨਾਲ ਪਨੀਰ ਪਕੌੜੇ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਪਨੀਰ ਪਕੌੜਾ ਬਣਾਉਣ ਲਈ ਜੋ ਜੋ ਇੰਗਰੀਡੀਐਂਟਸ ਚਾਹੀਦੇ ਨੇ, ਉਹ ਸਾਰੇ ਡਿਸਕ੍ਰਿਪਸ਼ਨ ਵਿੱਚ ਕੁਆਂਟੀਟੀ ਵਾਈਜ਼ ਦਿੱਤੇ ਹੋਏ ਹਨ। ਇੱਥੇ ਆਪਾਂ ਸਭ ਤੋਂ ਪਹਿਲਾਂ ਘਰ ਦਾ ਬਣਿਆ ਹੋਇਆ ਪਨੀਰ ਲਿਆ ਹੈ। ਇਸ ਨੂੰ ਆਪਾਂ ਪਨੀਰ ਪਕੌੜੇ ਵਾਲੀ ਸ਼ੇਪ ਵਿੱਚ ਕੱਟ ਲਵਾਂਗੇ। ਜਦੋਂ ਪਨੀਰ ਕੱਟਿਆ ਜਾਊਗਾ, ਫਿਰ ਆਪਾਂ ਇਸ ਵਿੱਚ ਕੁਝ ਕੁ ਮਸਾਲੇ ਪਾ ਕੇ ਇਸ ਨੂੰ ਮੈਰੀਨੇਟ ਹੋਣ ਲਈ ਰੱਖ ਦਵਾਂਗੇ ਤਾਂ ਜੋ ਮਸਾਲੇ ਪ੍ਰੋਪਰ ਇਸ ਵਿੱਚ ਰਚ ਜਾਣ। ਮੈਰੀਨੇਟ ਕਰਨ ਲਈ ਅਸੀਂ ਇਸ ਵਿੱਚ ਚਾਟ ਮਸਾਲਾ, ਹਿੰਗ, ਲਾਲ ਮਿਰਚ ਅਤੇ ਹਰੀ ਮਿਰਚ ਪਾਈ ਹੈ। ਤੁਸੀਂ ਇਸ ਵਿੱਚ ਲਸਣ ਅਤੇ ਅਦਰਕ ਦਾ ਪੇਸਟ ਵੀ ਯੂਜ਼ ਕਰ ਸਕਦੇ ਹੋ। ਹਰੀ ਮਿਰਚ ਦਾ ਵੀ ਪੇਸਟ ਬਣਾ ਕੇ ਹੀ ਪਾਉਣਾ ਹੈ। ਇਹ ਸਭ ਮਸਾਲੇ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਫਿਰ ਇਸ ਨੂੰ ਢੱਕ ਕੇ ਪੰਦਰਾਂ ਮਿੰਟ ਲਈ ਰੱਖ ਦਵਾਂਗੇ। ਫਿਰ ਇਸ ਤੋਂ ਬਾਅਦ ਆਪਾਂ ਬੇਸਨ ਦੇ ਘੋਲ ਵਿੱਚ ਪਾਉਣ ਲਈ ਮਸਾਲਾ ਤਿਆਰ ਕਰਾਂਗੇ। ਤੁਸੀਂ ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਕੁੱਟ ਸਕਦੇ ਹੋ, ਪਰ ਅਸੀਂ ਇੱਥੇ ਇਕੱਲਾ ਇਕੱਲਾ ਹੀ ਕੁੱਟਿਆ ਹੈ। ਇੱਥੇ ਅਸੀਂ ਸਭ ਤੋਂ ਪਹਿਲਾਂ ਭੁੰਨਿਆ ਹੋਇਆ ਜੀਰਾ, ਅਜਵਾਇਨ ਤੇ ਕਾਲੀਆਂ ਮਿਰਚਾਂ ਨੂੰ ਪੀਸਿਆ ਹੈ। ਜੇਕਰ ਤੁਹਾਨੂੰ ਸੁੱਕਾ ਧਨੀਆ ਵਧੀਆ ਲੱਗਦਾ ਹੈ ਤਾਂ ਤੁਸੀਂ ਇਸ ਮਸਾਲੇ ਵਿੱਚ ਉਹ ਵੀ ਐਡ ਕਰ ਸਕਦੇ ਹੋ। ਫਿਰ ਬੇਸਨ ਦਾ ਘੋਲ ਤਿਆਰ ਕਰਨ ਲਈ ਆਪਾਂ ਡੇਢ ਕੌਲੀ ਬੇਸਨ ਲੈ ਕੇ ਉਸ ਵਿੱਚ ਚਿਲੀ ਫਲੇਕਸ, ਚਾਟ ਮਸਾਲਾ ਤੇ ਜੋ ਆਪਾਂ ਮਸਾਲਾ ਕੁੱਟਿਆ ਸੀ ਉਹ ਪਾ ਕੇ ਉਸ ਵਿੱਚ ਨਮਕ, ਮਿਰਚ, ਹਲਦੀ ਆਪਣੇ ਅਕੋਰਡਿੰਗ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਇਸ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਘੋਲ ਤਿਆਰ ਕਰ ਲਵਾਂਗੇ। ਜਦੋਂ ਆਪਾਂ ਇਸ ਵਿੱਚ ਪਾਣੀ ਪਾ ਕੇ ਇਸ ਦਾ ਘੋਲ ਤਿਆਰ ਕਰਾਂਗੇ ਤਾਂ ਆਪਾਂ ਇਸ ਨੂੰ ਇੱਕੋ ਹੀ ਡਾਇਰੈਕਸ਼ਨ ਵਿੱਚ ਹਿਲਾਉਣਾ ਹੈ ਤਾਂ ਜੋ ਇਸ ਵਿੱਚ ਗੰਢਾਂ ਨਾ ਬਣਨ। ਪਹਿਲਾਂ ਆਪਾਂ ਇਸ ਘੋਲ ਨੂੰ ਥੋੜਾ ਜਿਹਾ ਗਾੜਾ ਹੀ ਤਿਆਰ ਕਰਾਂਗੇ। ਫਿਰ ਜਦੋਂ ਇਹ ਘੋਲ ਤਿਆਰ ਹੋ ਜਾਊਗਾ ਤਾਂ ਆਪਾਂ ਉਸ ਵਿੱਚ ਥੋੜਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ ਤੇ ਉਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਸ ਨੂੰ ਫਿਰ ਆਪਾਂ ਇਸ ਤਰ੍ਹਾਂ ਹੀ ਫੈਂਟ ਲਵਾਂਗੇ ਇੱਕੋ ਡਾਇਰੈਕਸ਼ਨ ਵਿੱਚ। ਬੇਕਿੰਗ ਪਾਊਡਰ ਪਾਉਣ ਤੋਂ ਬਾਅਦ ਜਦੋਂ ਆਪਾਂ ਇਸ ਨੂੰ ਫੈਂਟ ਲਵਾਂਗੇ, ਇਸ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਦਸ ਪੰਦਰਾਂ ਮਿੰਟ ਲਈ ਰੱਖ ਦਵਾਂਗੇ। ਫਿਰ ਆਪਾਂ ਪਕੌੜੇ ਤਲਣ ਲਈ ਤੇਲ ਤਿਆਰ ਕਰਾਂਗੇ। ਅਸੀਂ ਪਕੌੜੇ ਤਲਣ ਲਈ ਸਰੋਂ ਦਾ ਤੇਲ ਲਿਆ ਹੈ, ਇਸ ਲਈ ਇਸ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਕਾੜ ਲਵਾਂਗੇ। ਫਿਰ ਹੌਲੀ ਗੈਸ ਕਰਕੇ ਇਸ ਨੂੰ ਨਾਰਮਲ ਟੈਂਪਰੇਚਰ ਤੇ ਕਰਕੇ ਇਸ ਵਿੱਚ ਪਕੌੜਿਆਂ ਨੂੰ ਤਲਣਾ ਸਟਾਰਟ ਕਰਾਂਗੇ। ਜਦੋਂ ਤੇਲ ਬਿਲਕੁਲ ਰੈਡੀ ਹੋ ਜਾਊਗਾ, ਫਿਰ ਆਪਾਂ ਮੈਰੀਨੇਟ ਕੀਤੇ ਹੋਏ ਪਨੀਰ ਨੂੰ ਬੇਸਨ ਦੇ ਘੋਲ ਵਿੱਚ ਲਪੇਟ ਕੇ ਤੇਲ ਵਿੱਚ ਚੰਗੀ ਤਰ੍ਹਾਂ ਪਾ ਦੇਵਾਂਗੇ। ਆਪਾਂ ਇਹਨਾਂ ਨੂੰ ਡਬਲ ਫਰਾਈ ਕਰਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਸੱਤਰ ਤੋਂ ਅੱਸੀ ਪਰਸੈਂਟ ਹੀ ਤਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੁਬਾਰਾ ਤਲਾਂਗੇ। ਸਾਰੇ ਪਨੀਰ ਦੇ ਆਪਾਂ ਇਸੇ ਤਰ੍ਹਾਂ ਸੱਤਰ ਤੋਂ ਅੱਸੀ ਪਰਸੈਂਟ ਪਕੌੜੇ ਤਲ ਕੇ ਰੱਖ ਲਵਾਂਗੇ।
ਜਦੋਂ ਸਾਰੇ ਪਕੌੜੇ ਇੱਕ ਵਾਰ ਤਲੇ ਜਾਣਗੇ ਤਾਂ ਆਪਾਂ ਇਹਨਾਂ ਨੂੰ ਦੁਬਾਰਾ ਥੋੜਾ-ਥੋੜਾ ਕਰਕੇ ਚੰਗੀ ਤਰ੍ਹਾਂ ਤਲ ਲਵਾਂਗੇ। ਦੁਬਾਰਾ ਤਲਣ ਵੇਲੇ ਆਪਾਂ ਗੈਸ ਨੂੰ ਤੇਜ਼ ਕਰ ਸਕਦੇ ਹਾਂ। ਇਸ ਤਰ੍ਹਾਂ ਆਪਣੇ ਬਹੁਤ ਹੀ ਟੇਸਟੀ ਤੇ crispy ਪਨੀਰ ਪਕੌੜੇ ਰੈਡੀ ਹੋ ਗਏ ਨੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਆਪਣੇ ਵੈਲਿਊਏਬਲ ਕਮੈਂਟਸ ਜ਼ਰੂਰ ਦਿਓ।